ਤੁਸੀਂ ਕਦੀ ਸੋਚਿਆ ਵੀ Pakistan ਦਾ ਕੀ ਹਾਲ ਆ? ਤੇ ਦੋਸਤੋ, ਜਿਹੜਾ ਸਮਾਂ ਆਪਣੇ 20 ਸਾਲ ਬਾਅਦ ਆਪਣੇ ਤੇ ਆਉਣਾ ਨਾ, ਉਹ ਅੱਜ Pakistan ਤੇ ਆ ਚੁੱਕਿਆ। ਕਿਵੇਂ? ਤੇ ਦੋਸਤੋ, ਅੱਜ ਤੁਹਾਨੂੰ ਦੱਸਦੇ ਆਂ ਵੀ Pakistan ਦੇ ਵਿੱਚ ਯੂਰੀਆ ਦਾ ਕੀ ਰੇਟ ਆ, Pakistan ਦੇ ਵਿੱਚ ਟਰੈਕਟਰ ਦਾ ਕੀ ਰੇਟ ਆ, ਗੱਡੀ ਦਾ ਕੀ ਰੇਟ ਆ, ਬਾਈਕ ਦਾ ਕੀ ਰੇਟ ਆ, ਦਾਲਾਂ ਦਾ ਕੀ ਰੇਟ ਆ, ਆਟੇ ਦਾ ਕੀ ਰੇਟ ਆ, ਸਾਰੇ ਰੇਟ ਦੱਸਾਂਗੇ, ਤੁਸੀਂ ਆਪੇ ਕੰਪੇਅਰ ਕਰ ਲਿਓ। ਤੇ ਦੋਸਤੋ, ਮੈਂ ਸੁਣ ਕੇ ਹੈਰਾਨ ਰਹਿ ਗਿਆ ਵੀ ਜਿਹੜਾ Pakistan ਦੇ ਵਿੱਚ ਜਿਵੇਂ ਆਪਣੇ ਸਵਰਾਜ 855 ਟਰੈਕਟਰ ਲੈਣਾ ਹੋਵੇ, ਇਹਦੇ ਬਰਾਬਰ ਦਾ ਟਰੈਕਟਰ Pakistan ਵਿੱਚ ਲੈਣਾ ਹੋਵੇ ਨਾ, ਜਿਵੇਂ ਕਿ ਉੱਥੇ ਗਾਜੀ ਟਰੈਕਟਰ ਚੱਲਦੇ ਆ, ਤਾਂ 32 ਲੱਖ ਰੁਪਏ ਕੀਮਤ ਆ ਜੀ। 32 ਲੱਖ ਨੂੰ ਜੇਕਰ ਤੁਸੀਂ ਆਪਣੇ ਇੰਡੀਆ 'ਚ ਕਨਵਰਟ ਕਰੋ ਤਾਂ 9.5 ਲੱਖ ਰੁਪਏ ਬਣਦਾ। ਕਿਉਂਕਿ ਦੋਸਤੋ, ਜਿਹੜਾ ਇੰਡੀਆ ਦਾ 1 ਰੁਪਿਆ ਉਹ Pakistan ਦੇ ਵਿੱਚ 3 ਰੁਪਏ 35 ਪੈਸੇ ਦੇ ਬਰਾਬਰ ਹੈ। ਆਪਣੇ ਇੱਥੇ 855 ਟਰੈਕਟਰ 8.5 ਲੱਖ 'ਚ ਵਧੀਆ ਆ ਜਾਂਦਾ ਲਾਲ ਰੰਗ ਦਾ। ਲੱਖ ਰੁਪਿਆ Pakistan ਦੇ ਟਰੈਕਟਰਾਂ ਦੀ ਕੀਮਤ ਨਾਲੋਂ ਵੀ ਸਸਤਾ। Pakistan ਵਿੱਚ ਦੋਸਤੋ ਯੂਰੀਆ ਬਲੈਕ ਦੇ ਵਿੱਚ ਮਿਲੀ ਜਾਂਦੀ ਆ 6000 ਰੁਪਏ ਨੂੰ ਤੇ ਆਪਣੇ ਇੱਧਰ 274 ਰੁਪਏ ਆ। ਜੇਕਰ ਆਪਾਂ Pakistan ਦੀ ਕਰੰਸੀ ਨੂੰ ਇੰਡੀਆ 'ਚ ਕਨਵਰਟ ਕਰੀਏ ਤਾਂ 2080 ਰੁਪਏ ਬਣਦੇ ਆ। 2080 ਰੁਪਏ ਦਾ ਯੂਰੀਆ ਦਾ ਗੱਟਾ ਬਲੈਕ ਦੇ ਵਿੱਚ ਮਿਲੀ ਜਾਂਦਾ। ਜੇਕਰ ਬਲੈਕ ਦੇ ਵਿੱਚ ਨਾ ਮਿਲੀਏ ਤਾਂ 3620 ਰੁਪਏ ਸੋਨਾ ਗੋਲਡ ਯੂਰੀਆ ਮਿਲਦੀ Pakistan ਦੇ ਵਿੱਚ। ਆਪਣੇ ਤਾਂ ਹਜੇ ਬਹੁਤ ਸਸਤੀ ਆ ਯੂਰੀਆ। DAP ਸੁਣ ਕੇ ਹੈਰਾਨ ਰਹਿ ਜਾਓਗੇ ਤੁਸੀਂ, Pakistan ਦੇ ਵਿੱਚ DAP ਦਾ ਰੇਟ 14,000 ਰੁਪਏ ਆ ਦੋਸਤੋ, ਆਪਣੇ ਹੈਗਾ 1450। ਜੇਕਰ ਆਪਾਂ ਇੰਡੀਆ ਦੀ ਕਰੰਸੀ ਵਿੱਚ ਆਪਾਂ ਉਹਨੂੰ ਬਦਲੀਏ Pakistan ਦੀ DAP ਨੂੰ, ਫਿਰ ਵੀ 4026 ਰੁਪਈਆਂ ਦੀ ਬਣਦੀ ਹੈ। ਦੋਸਤੋ, ਆਟੇ ਦੀ ਕੀਮਤ ਸੁਣ ਕੇ ਹੈਰਾਨ ਰਹਿ ਜਾਓਗੇ, 250 ਰੁਪਏ ਕਿਲੋ ਆਟਾ Pakistan ਦੇ ਵਿੱਚ, 250 ਰੁਪਏ ਕਿਲੋ। ਡੀਜ਼ਲ ਮਿਲਦਾ ਜੀ 350 ਰੁਪਏ ਕਿਲੋ। ਤੇ ਦੋਸਤੋ, ਉੱਥੋਂ ਦੇ ਕਿਸਾਨ ਨਾਲ ਮੇਰੀ ਗੱਲ ਹੋਈ ਸੀ ਤੇ ਉੱਥੋਂ ਦਾ ਕਿਸਾਨ ਕਹਿੰਦਾ ਵੀ ਸਾਡੇ ਕੋਲੇ ਜ਼ਮੀਨਾਂ ਜ਼ਰੂਰ ਖੁੱਲੀਆਂ ਨੇ, 100-100 ਏਕੜ ਜ਼ਮੀਨ ਆ ਸਾਡੇ ਕੋਲੇ, ਪਰ ਸਾਨੂੰ ਉਹਦੇ ਚੋਂ ਜੇਕਰ ਖਰਚੇ ਦੀ ਗੱਲ ਕੀਤੀ ਜਾਵੇ ਤਾਂ 100 ਏਕੜ ਚੋਂ 60 ਏਕੜ ਸਾਡਾ ਖਰਚਾ ਆਉਂਦਾ, 40 ਏਕੜ ਸਾਨੂੰ ਬਚਦਾ। ਆਪਣੇ ਲਾ ਲਓ ਵੀ ਜੇਕਰ ਆਪਣੇ ਕੋਲੇ 10 ਕਿੱਲੇ ਜ਼ਮੀਨ ਆ ਨਾ, ਤੇ 10 ਕਿੱਲਿਆਂ ਚੋਂ ਆਪਣੀ 3 ਕਿੱਲਿਆਂ ਦੀ ਜਿਹੜੀ ਮਿਹਨਤ ਲੱਗਦੀ ਆ ਤੇ 7 ਕਿੱਲੇ ਆਪਾਂ ਨੂੰ ਬਚ ਜਾਂਦੇ ਆ। ਉਧਰ ਘੱਟੋ ਘੱਟ ਵੀ ਜੇਕਰ 100 ਕਿੱਲਾ ਤੇ 60 ਕਿੱਲੇ ਉਹਨਾਂ ਦੇ ਖਰਚੇ 'ਚ ਜਾ ਵੜਦੇ, 40 ਕਿੱਲੇ ਉਹਨਾਂ ਨੂੰ ਬਚਦੇ ਆ। ਇੰਨਾ ਫਰਕ ਆ ਇੰਡੀਆ ਤੇ Pakistan ਦਾ, ਇੰਨਾ ਫਰਕ ਆ ਚੜ੍ਹਦੇ ਪੰਜਾਬ ਦਾ ਤੇ ਲਹਿੰਦੇ ਪੰਜਾਬ ਦਾ। ਗੱਲ ਮਹਿੰਗਾਈ ਦੀ ਆ ਗਈ, ਕਿਉਂਕਿ ਉਧਰਲੇ ਲੋਕ ਬਚੇ ਹੀ ਤਾਂ ਕਿਉਂਕਿ ਉਹਨਾਂ ਕੋਲ ਖੁੱਲੀਆਂ ਜ਼ਮੀਨਾਂ ਨੇ। ਉਧਰ ਦੋਸਤੋ ਜਿਹੜੀ ਕਣਕ ਦਾ ਰੇਟ ਆ ਨਾ, ਕਣਕ ਦਾ ਰੇਟ ਇਸ ਵੇਲੇ ਹੈਗਾ 4500 ਰੁਪਏ ਕੁਆਂਟਲ, 4000 ਤੋਂ 4500 ਰੁਪਏ 'ਚ। ਵੈਸੇ ਜਿਹੜੀ ਹੁਣ 5000 ਰੁਪਏ ਠੰਡ ਆ ਗਈ ਆ। ਝੋਨੇ ਦਾ ਰੇਟ ਵੀ ਇੰਨਾ ਕੁ ਸੇਮ ਜਿਹੀ ਆ, 41-4200 ਰੁਪਏ ਕੁਆਂਟਲ, ਇਹਨਾਂ ਕੋਈ ਜ਼ਿਆਦਾ ਰੇਟ ਨਹੀਂ। ਕਪਾਹ ਦਾ ਰੇਟ ਦੋਸਤੋ ਪਹਿਲਾਂ ਸੀ 9000, ਬਾਈ ਸਾਹਿਬ ਦੱਸਦੇ ਸੀਗੇ Pakistan ਦੇ ਵਿੱਚ, ਹੁਣ ਜਾ ਕੇ 6500 ਰਹਿ ਗਈ। ਕਪਾਹ ਤਾਂ ਆਪਣੇ ਨਾਲ ਰਲਦੀ ਮਿਲਦੀ ਆ, ਦੇਖ ਲਓ। ਤੇ ਕੀ ਉਹ ਬਚਦਾ ਹੋਊਗਾ, ਦੇਖ ਲਓ ਵੀ 6000 ਨੂੰ ਯੂਰੀਆ ਦਾ ਗੱਟਾ ਲੈ ਲਿਆ ਉਹਨਾਂ ਨੇ, ਕਿੱਲੇ 'ਚ ਪਾ ਲਿਆ, ਤਿੰਨ ਗੱਟੇ ਪੈ ਗਏ, 18,000 ਹੋ ਗਿਆ। ਜੇ ਕਿਤੇ DAP ਦਾ ਗੱਟਾ ਪੈ ਗਿਆ, 14,000 ਹੋ ਗਿਆ, ਤੇ ਉਹਨਾਂ ਨੂੰ ਬਚੂ ਕੀ? ਬਹੁਤ ਮਹਿੰਗਾਈ ਆ Pakistan ਵਿੱਚ। ਇੱਕ ਦਿਨ ਆਪਾਂ ਡਿਟੇਲ 'ਚ ਬਹਿ ਕੇ ਵੀਡੀਓ ਬਣਾਵਾਂਗੇ, ਤੁਹਾਨੂੰ ਦੱਸੂਗਾ ਕਿ Pakistan ਦੇ ਵਿੱਚ ਇੱਕ ਕਿੱਲੇ ਵਿੱਚੋਂ ਕਿੰਨੇ ਪੈਸੇ ਬਚਦੇ ਨੇ।
ਇਹਦੀ ਪੂਰੀ ਡਿਟੇਲ ਵੀਡੀਓ ਬਣਾਈ ਜਾਊਗੀ। ਮੋਟਰਸਾਈਕਲ ਆਪਣੇ ਲੱਖ ਰੁਪਏ 'ਚ ਵਧੀਆ ਮੋਟਰਸਾਈਕਲ ਆ ਜਾਂਦਾ, 120 ਸੀਸੀ ਲੈਣਾ ਹੋਵੇ ਤੇ। ਉਧਰ ਜੇਕਰ ਤੁਸੀਂ 120 ਸੀਸੀ ਮੋਟਰਸਾਈਕਲ ਲੈਣਾ ਨਾ, ਘੱਟੋ ਘੱਟ ਉਹਦੀ ਕੀਮਤ ਹੈਗੀ 5.5 ਲੱਖ ਰੁਪਈਆ। ਆਪਣੇ ਮੋਟਰਸਾਈਕਲ ਨਾਲੋਂ ਫਿਰ ਵੀ ਮਹਿੰਗਾ, 1.5, 1.75 ਲੱਖ ਰੁਪਈਆ ਕੀਮਤ ਬਣਦੀ ਹੈ ਇੰਡੀਆ 'ਚ, ਇੰਡੀਆ ਦੀ ਕਰੰਸੀ 'ਚ ਕਨਵਰਟ ਕਰੀਏ। ਦੇਖ ਲਓ ਤੁਸੀਂ, ਗੋਭੀ ਦਾ ਰੇਟ 120 ਰੁਪਏ ਕਿਲੋ ਹੁਣ, ਆਲੂ ਉੱਥੇ 125 ਰੁਪਏ ਕਿਲੋ। ਹੁਣ ਕੀ ਬਣੂਗਾ, ਕਿਵੇਂ? ਉਹ ਤਾਂ ਦੱਸਦੇ ਵੀ ਸਾਡਾ ਜਿਹੜੀ ਕਿਸਾਨੀ ਤਾਂ ਬਿਲਕੁਲ ਖਤਮ ਆ, ਇੱਥੋਂ ਦੀਆਂ ਸਰਕਾਰਾਂ ਨੇ ਕਿਸਾਨ ਦੇ ਪੱਲੇ ਤਾਂ ਕੱਖ ਨਹੀਂ ਛੱਡਿਆ। ਤੇ ਉਧਰਲੇ ਲੋਕ ਫਿਰ ਵੀ ਸਰਵਾਈਵ ਕਰਦੇ ਯਾਰ, ਹਨਾ, ਫਿਰ ਵੀ ਗੁਜ਼ਾਰਾ ਕਰੀ ਜਾਂਦੇ। ਪਰ ਮੈਂ ਗੱਲਾਂ ਕਰਦਾ, ਮੇਰੇ ਪ੍ਰਸ਼ੰਸਕ ਹੈਗੇ ਜਿਨ੍ਹਾਂ ਨੇ ਮੈਨੂੰ ਫੋਲੋ ਕੀਤਾ, ਉਹ ਦੱਸਦੇ ਆ ਕਿ ਸਾਡੇ ਕੋਲੇ ਅੱਲਾਹ ਤਾਲਾ ਨਾਲ ਜ਼ਮੀਨਾਂ ਖੁੱਲ੍ਹੀਆਂ ਨੇ ਤੇ ਆਪਦਾ ਅਸੀਂ ਗੁਜ਼ਾਰਾ ਕਰੀ ਜਾਂਦੇ, ਹਿਸਾਬ ਨਾਲ ਚੱਲੀ ਜਾਂਦੇ, ਜ਼ਿੰਦਗੀ ਟਪਾਈ ਜਾਂਦੇ। ਬਾਕੀ ਦੋਸਤੋ, ਤੁਹਾਨੂੰ ਵੀਡੀਓ ਕਿੱਦਾਂ ਲੱਗੀ, ਸ਼ੇਅਰ ਜ਼ਰੂਰ ਕਰ ਦਿਓ। Thank you so much.